ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਭ ਠੀਕ ਠਾਕ ਰੱਖੇ। ਜਿੰਮੂ, ਅੱਜ ਰੋਟੀ ਖਾਈ, ਰੋਟੀ ਖਾਣੀ? ਕਿਵੇਂ ਪੈ ਗਿਆ? ਉੱਪਰੋਂ ਆ ਜਾਂਦਾ, ਉੱਠ ਜਾਂਦਾ ਪਿਆ ਜਾਂਦਾ। ਪੂਰਾ। ਲਓ ਜੀ, ਲੱਸੀ ਤੇ ਸਰਦਾਰ ਜੀ ਨਾ ਮੈਂ ਪਰੌਂਠੇ ਨੂੰ ਉਹ ਕਰਤਾ, ਪਰ ਵਿੱਚ ਪਿਆਜ਼ ਪਾਈ ਸੀ। ਪਿਆਜ਼ ਪਾ ਕੇ ਨਾ ਮਾੜੀ ਜਿਹੀ ਹਰੀ ਮਿਰਚ, ਕਾਲੀ ਮਿਰਚ ਪਾ ਕੇ ਤੇ ਉਹਨਾਂ ਨੂੰ ਖਾਣ ਨੂੰ ਦਿੱਤਾ ਵਾ। ਇਹ ਮੈਂ ਬਣਾ ਕੇ, ਮੈਂ ਕਹਿੰਦਾ ਚੰਗੀ ਤਰ੍ਹਾਂ ਰੋਟੀ ਖਾ ਲੈਂਦਾ ਬੰਦਾ, ਤੇ ਮਾੜੀ ਮੋਟੀ ਵਧੀਆ ਟੇਸਟੀ ਹੋਵੇ। ਤੇ ਚਲੋ ਜੀ, ਤਵਾ ਮੇਰਾ ਧਰਿਆ ਪਿਆ। ਜਿੰਮੂ ਉਹ ਬੈਠਾ ਉੱਧਰ। ਬਹੁਤ ਖਰਾਬ ਹੈ ਦਹੀਂ ਨਾਲ। ਮੈਂ ਬਣਾਈ ਚਾਹ, ਟਾਈਮ ਹੋ ਗਿਆ 4:30। ਮੈਂ ਚਾਹ ਬਣਾਈ ਆ, ਹੁਣ ਚਾਹ ਪੀਂਦੇ ਹਾਂ। ਮੌਸਮ 'ਚ ਧੁੱਪ ਹੋ ਜਾਂਦੀ ਹੈ ਕਦੇ, ਬੱਦਲ ਬਹੁਤ ਜ਼ਿਆਦਾ, ਐਂ ਲੱਗਦਾ ਬਸ ਹੁਣ ਵੀ ਭਰਾਊ ਹੋਇਆ, ਹੁਣ ਵੀ ਹੋਇਆ, ਤੇ ਕਦੇ ਪੂਰੀ ਧੁੱਪ ਹੋ ਜਾਂਦੀ ਹੈ। ਤੇ ਚਲੋ ਸਰਦਾਰ ਜੀ ਪਏ ਸੁੱਤੇ, ਚਾਹ ਲਿਆਂਦੇ ਨਾ, ਉਹਨਾਂ ਤੋਂ ਜਮਾਂ ਹੀ ਫਿੱਕੀ ਹੁੰਦੀ, ਜਮਾਂ ਹੀ ਕੁਛ ਵੀ ਨਹੀਂ ਪਾਈ, ਬਸ ਕੱਲੀ ਮਾੜੀ ਜਿਹੀ ਸੌਂਫ ਪਾਈ ਦੀ ਬਸ। ਤੇ ਜੇ ਮੈਂ ਦੇਖ ਪਿਆ ਮੌਸਮ ਹੁਣ ਧੁੱਪ ਨਿਕਲਿਆ, ਦੇਖੋ ਹੋਰ ਸੂਰਜ ਚਮਕ ਰਿਹਾ ਦੇਖੋ। ਤੇ ਪਰ ਮੇਰੇ ਬੂਟੇ ਇੰਨੇ ਸੋਹਣੇ ਹੋ ਗਏ, ਪੂਰੇ ਐ ਸੋਹਣੇ ਸੋਹਣੇ ਹੋ ਗਏ, ਹਰਿਆਲੀ ਹਰਿਆਲੀ ਹੈ, ਬਹੁਤ ਸੋਹਣੇ ਹੋ ਗਏ। ਚਲੋ ਚਾਹ ਪੀਂਦੇ ਹਾਂ ਪਹਿਲਾਂ। ਉਠਾਉਂਦੀ ਹਾਂ ਮੈਂ, ਸੁੱਤੇ ਪਏ। ਆਇਆ ਜੀ। ਲਓ ਜੀ, ਮੇਰੇ ਨਾ ਪਿਆਜ਼ ਖਤਮ ਹੋਏ ਵੇ ਸੀ ਤੇ ਮੈਂ ਪਿਆਜ਼ ਲੈ ਕੇ ਆਈ ਹਾਂ। ਤੇ ਹੁਣ ਮੈਂ ਜਾਂਦੀ ਉੱਪਰ। ਉੱਪਰ ਨਾ ਉਹ ਲਾਏ ਹੋਏ ਸੀ ਮੁੰਡੇ ਨੇ, ਸਾਡੇ ਉੱਪਰ ਰਹਿੰਦਾ, ਵੇਲਾਂ ਪਤਾ ਨਹੀਂ ਕਾਹਦੀਆਂ ਸੀ, ਉਹ ਕਹਿ ਰਿਹਾ ਸੀ, ਮੈਨੂੰ ਲੱਗਦਾ ਖੀਰੇ ਸੀ। ਤੇ ਦੇਖ ਕੇ ਆਉਂਦੀ ਹਾਂ, ਮੈਨੂੰ ਹੁਣ ਦਿਮਾਗ 'ਚ ਆ ਗਿਆ ਮੇਰੇ ਯਾਦ, ਤੇ ਮੈਂ ਜਾਂਦੀ ਹਾਂ ਉੱਪਰ, ਦੇਖ ਕੇ ਆਉਂਦੀ ਹਾਂ। ਇੱਕ ਦਿਨ ਮੈਂ ਪਹਿਲਾਂ ਗਈ ਸੀ, ਉੱਥੇ ਇੱਕ ਹੋਈ ਪਈ ਸੀ ਕਾਫੀ ਵੱਡੀ, ਜਾਂ ਤਾਂ ਇਹਨੇ ਤੋੜ ਨਾ ਲਈ ਹੋਵੇ ਤੇ ਜਾਂ ਫਿਰ ਉਹ ਕੀ ਕਹਿੰਦੇ ਆ, ਮੱਚ ਮੁੱਚ ਨਾ ਗਈਆਂ ਹੋਣ ਵੇਲਾਂ। ਮੈਂ ਤਾਂ ਚੜ੍ਹੀ ਨਹੀਂ ਉੱਪਰ, ਇੱਕ ਦਿਨ ਚੜ੍ਹੀ ਹਾਂ ਜਿੱਦੇ ਮੀਂਹ ਪਿਆ। ਚਲੋ ਦੇਖਦੇ ਹਾਂ। ਆਪਾਂ ਆ ਗਏ ਉੱਪਰ, ਬਹੁਤ ਫੁੱਲ ਲੱਗੇ ਪਏ ਨੇ। ਅੱਛਾ, ਨਿੱਕੇ ਨਿੱਕੇ ਇਹ ਹੈ, ਪਤਾ ਨਹੀਂ ਕੀ ਹੈ। ਚਲੋ ਦੇਖਦੇ ਹਾਂ।
ਜਿੰਮੋ, ਜਿੰਮੋ ਜੀ। ਆਏ ਪਤਾ ਨਹੀਂ ਇਹ ਕੀ ਹੈ, ਖੀਰੇ ਹੈ ਕਿ ਕੀ ਹੈ ਇਹ। ਕਿਤੇ ਇਹਦੀ ਸਫਾਈ ਜ਼ਰੂਰੀ ਹੈ, ਸਫਾਈ ਤਾਂ ਉਹ ਕਰਦਾ ਨਹੀਂ। ਮੈਂ ਘਾਹ ਫੂਸ ਜਿਹਾ ਤਾਂ ਪੱਟ ਦੇਵੇ। ਲਓ ਜੀ, ਬਹੁਤ ਲੱਗੀਆਂ ਪਈਆਂ ਹੈ ਤਾਂ, ਜੇ ਲੱਗ ਜਾਣ ਤਾਂ। ਨਿੱਕੇ ਨਿੱਕੇ ਆ ਦੇ, ਆ ਦੇ ਫੁੱਲ ਹੀ ਬਹੁਤ ਲੱਗੇ ਹੋਏ ਆ। ਹਾਏ, ਆਹ ਚੀਜ਼ ਹੈ, ਪਤਾ ਨਹੀਂ ਇਹ ਕੀ ਹੈ, ਨਿੱਕੀ ਜਿਹੀ। ਚਿੱਬੜ, ਚਿੱਬੜ ਬਣੀ ਗਏ, ਪਤਾ ਨਹੀਂ ਕੀ ਚੀਜ਼ ਹੈ ਇਹ। ਦੇਖੋ ਗਰੀਨਰੀ ਸਾਡੇ। ਬੱਦਲ ਫੇਰ ਹੁੰਦੇ ਫਿਰਦੇ ਆ। ਹੈ ਤਾਂ ਮਿੱਠਾ ਜਿਹਾ, ਪਰ ਹੈ ਪਤਾ ਨਹੀਂ ਕੀ ਆ। ਆਹ ਸਾਡਾ ਇਨਵਰਟਰ ਆ, ਤਾਰ ਕੱਢੀ ਪਈ ਇਹਦੀ। ਧਿਆਨ ਨਹੀਂ ਦਿੱਤਾ, ਨਹੀਂ ਇਨਵਰਟਰ ਵਧੀਆ ਚੱਲਦਾ ਸੀ। ਉਹਨਾਂ 'ਚ ਬਹੁਤ ਜ਼ਿਆਦਾ ਘਾਹ ਫੂਸ ਹੋਇਆ ਪਿਆ। ਹੁਣ ਬਾਰਿਸ਼ ਹਟ ਜਾਣ, ਫਿਰ ਜਦੋਂ ਉਹ ਸੁੱਕ ਸੱਕ ਗਏ ਨਾ, ਉਦੋਂ ਉਹਨਾਂ ਨੂੰ ਕਰਕੇ ਸਾਫ਼, ਉਹਨਾਂ 'ਚ ਵੀ ਕੁਛ ਨਾ ਕੁਛ ਲਾਵਾਂਗੇ। ਹੁਣ ਜਾਈ ਪਿਆ ਰਹਿੰਦਾ ਧੁੱਪੇ, ਧੁੱਪ ਆ ਜਾਂਦੀ ਹੋਣੀ ਤੇ ਆ ਜਾਂਦੀ ਹੈ ਨਾ, ਹੁਣ ਪਤਾ ਵਾ। ਐਲੋਵੀਰਾ ਦੇਖ ਲਓ, ਜਮਾਂ ਉਹ ਹੋ ਗਿਆ, ਸੁੱਕ ਗਿਆ ਸੀ। ਹੁਣ ਆਹ ਚੀਜ਼ਾਂ ਜਿਹੜੀਆਂ, ਆਹ ਜਿਹੜੀਆਂ ਇਹ ਵਿੱਚ ਫਸਣਗੀਆਂ, ਦੇਖੋ ਆਹ ਚੀਜ਼ਾਂ ਹੁਣ ਇਹ ਵਿੱਚ ਫਸਣਗੀਆਂ। ਇੰਨੇ ਸੋਹਣੇ ਦਰਖਤ ਨਿੱਖਰ ਗਏ, ਉਹ ਦੇਖੋ। ਐਤਕੀ ਤਾਂ ਜਾਮਨਾਂ ਨੂੰ ਤਰਸ ਰਹੇ, ਜਾਮਨ ਨਹੀਂ ਲੱਗੀ ਇੱਕ ਵੀ। ਆਹ ਮੈਂ ਉਹਦੇ ਆਪ ਸਾਫ਼ ਕਰਕੇ ਗਈ ਸੀ, ਸੈਨੀ ਫਰੈਸ਼ ਪਾ ਕੇ, ਮਾੜਾ ਮੋਟਾ ਲੱਗਦਾ ਕੀਤਾ। ਬਹੁਤ ਗੰਦਾ ਸੀ ਉੱਤੇ, ਮੈਂ ਸੈਨੀ ਫਰੈਸ਼ ਪਾ ਗਈ ਸੀ, ਥੋੜ੍ਹਾ ਸਾਫ਼ ਹੋ ਨਹੀਂ ਰਿਹਾ ਸੀ, ਮੈਂ ਸੈਨੀ ਫਰੈਸ਼ ਪਾ ਕੇ ਉੱਠ ਗਈ ਸੀ। ਮੈਂ ਜੇ ਦੇਖ ਲਿਆ ਤਾਂ ਕਰ ਦੇਣਗੇ, ਨਹੀਂ, ਨਹੀਂ ਸੀ। ਚਲੋ ਦੇਖਦੇ ਹਾਂ। ਐਲੋਵੀਰਾ ਬਹੁਤ ਜ਼ਿਆਦਾ ਹੋਇਆ ਪਿਆ, ਬਾਰਿਸ਼ ਕਰਕੇ ਹਰਾ ਕਚਾਰ ਹੋ ਗਿਆ, ਨਹੀਂ ਤਾਂ ਸੁੱਕ ਗਿਆ ਸੀ। ਕਿੱਡਾ ਕਿੱਡਾ ਹੋਇਆ ਪਿਆ, ਦੇਖੋ।
ਲਓ ਜੀ, ਹੁਣ ਨਾ ਜਿੱਦਾਂ ਛੱਤ ਦਾ ਕਿਹਾ, ਉਹਦੀ ਛੱਤ ਸਾਫ਼ ਆ ਤੇ ਪਰ ਉਹ ਫਿਰ ਵੀ ਡਸਟਬਿਨ ਨਹੀਂ ਬੰਦ ਵਾਲਾ। ਡਸਟਬਿਨ ਹੋਵੇ ਨਾ, ਵਧੀਆ ਸਾਫ਼ ਸਫਾਈਆ ਰਹਿੰਦਾ। ਹੁਣ ਡਸਟਬਿਨ ਨਹੀਂ ਬੰਦ ਵਾਲਾ। ਆਹ ਪਤਾ ਨਹੀਂ ਕੀ ਪਿਆ, ਪਤਾ ਨਹੀਂ ਕੀ ਆ। ਬੱਦਲ ਹੁੰਦਾ ਫਿਰਦਾ ਵਾ। ਦੇਖੋ, ਹੁਣ ਤਾਂ ਵੈਸੇ ਬਾਰਿਸ਼ ਬਹੁਤ ਪੈ ਗਈ। ਇਹ ਅਲੱਗ-ਅਲੱਗ ਵੇਲਾਂ ਹੈ ਦੋ ਤਰ੍ਹਾਂ ਦੀਆਂ। ਇੱਕ ਤਾਂ ਮੈਨੂੰ ਲੱਗਦਾ ਖੀਰੇ, ਇੱਕ ਹੋਰ ਕੋਈ ਚੀਜ਼ ਹੈ। ਚਲੋ ਜੀ, ਬਸ ਇਹੀ ਦੇਖਣਾ, ਚੱਲਦੇ ਹਾਂ ਉੱਪਰ ਤੇ। ਚਲੋ, ਲਓ ਜੀ, ਜੇ ਮੈਨੂੰ ਪਤਾ ਨਹੀਂ ਲੱਗਿਆ ਨਾ, ਜਿੰਮ ਆ ਜਾਂਦਾ। ਦੇਖੋ, ਪੌੜੀਆਂ ਤੇ ਇੱਥੇ ਤੁਸੀਂ ਲੰਘਦੇ ਆ, ਤੂੰ ਲੰਘਦੀ ਨਾ, ਤੇ ਇੱਥੇ ਸਫਾਈ ਇੱਥੋਂ ਹੋਣੀ ਚਾਹੀਦੀ। ਇੱਥੋਂ ਸਫਾਈ ਝਾੜੂ ਹੀ ਨਹੀਂ ਮਾਰਦੀ। ਹੁਣ ਉਹ ਤਾਂ ਵਿਚਾਰੇ ਮੁੰਡਾ ਉਹਦਾ 8 ਵਜੇ ਡਿਊਟੀ ਤੇ ਜਾਂਦਾ, ਰਾਤ ਨੂੰ 8 ਵਜੇ, 8:30 ਆਉਂਦਾ ਵਾ। ਲਓ ਜੀ, ਮੈਂ ਆ ਗਈ ਨੀਚੇ ਤੇ ਦੇਖਦੇ ਹੁਣ ਕੋਈ ਸਬਜ਼ੀ ਵਗੈਰਾ ਬਣਾਉਂਦੇ। ਨੀਚੇ ਵੀ ਮੇਰੇ ਬੂਟੇ ਦੇਖੋ ਮਿਰਚਾਂ ਦੇ, ਕਮਲਾ ਜਾਂਦੇ ਆ, ਫੇਰ ਹੋ ਜਾਂਦੇ ਆ। ਇਹਦੇ ਫੁੱਲ ਝੜ ਝੁੜ ਕੇ ਜੀ ਲੱਗ ਲੁੱਗ ਕੇ ਝੜੀ ਜਾਂਦੇ ਆ। ਐਲੋਵੀਰਾ ਦੇਖੋ ਕਿੰਨਾ, ਸੌਰੀ, ਮਨੀ ਪਲਾਂਟ ਕਿੰਨਾ ਹੋਇਆ ਪਿਆ। ਐਲੋਵੀਰਾ ਇੱਥੇ ਵੀ ਬਹੁਤ ਹੋਇਆ ਪਿਆ, ਉਹ ਸੀ। ਜੈਡ ਪਲਾਂਟ ਦੇਖੋ, ਆ ਥੋੜ੍ਹਾ ਕੱਟਣਾ, ਕੱਟ ਕੇ ਨਾ ਗੋਲ ਕਰਨ ਵਾਲਾ। ਜਿੰਮੀ ਨੂੰ ਮੇਰਾ ਜਮਾਂ ਹੀ ਨਹੀਂ ਪਤਾ ਲੱਗਿਆ ਵੀ uper gyi, ਨਹੀਂ ਤਾਂ ਆਉਂਦੀ ਭੱਜ ਕੇ ਨਾਲ ਹੀ। ਤੇ ਮੈਂ ਦੇਖ ਰਹੀ ਸੀ ਵਲੌਗ ਤੇ ਬੈਠੀ ਬੈਠੀ ਉੱਪਰ ਚਲੀ ਗਈ। ਚਲੋ, ਹੁਣ ਦੇਖ ਰਹੀ ਸੀ, ਮੈਂ ਜ਼ਿਆਦਾ ਪਾਕਿਸਤਾਨ ਦੇ ਵਲੌਗ ਦੇਖਦੀ ਹਾਂ।
ਹਾਂ, ਉਰੇ ਆ। ਹਾਂ, ਰੋਟੀ ਖਾ ਲਈ? ਰੋਟੀ ਮੂੰਹ 'ਚ ਦੇਖਣ ਵਾਲਾ ਸੀਗਾ। ਚੂਰੀ ਵੀ ਖਾਧੀ ਆ, ਚੂਰੀ ਬਣਾਈ ਆ ਤੇ ਚੂਰੀ ਵੀ ਖਾਧੀ ਹੈ ਨਾ। ਹਾਂ, ਚੱਲ ਅੰਦਰ ਚੱਲ, ਚੱਲ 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 ਅੰਦਰ ਚੱਲ, ਚੱਲ। ਬੈਠਣਾ ਨੀਗਾ, ਅੰਦਰ ਚੱਲ। ਮੈਂ ਕੀ ਆ? ਆ ਜਾ, ਖੜਾ ਹੋ, ਖੜਾ ਹੋ, ਖੜਾ ਹੋ ਜਾ। ਬੈਠ ਕੇ।